ਨਵਜੋਤ ਸਿੰਘ ਸਿੱਧੂ ਵੱਲੋਂ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਕਈ ਰੈਲੀਆਂ ਦੇ ਵਿੱਚ ਵਿਵਾਦ ਵੀ ਛਿੜ ਜਾਂਦਾ ਤੇ ਹੁਣ ਉਹਨਾਂ ਦੀ ਰੈਲੀ ਮੋਗੇ ਦੇ ਵਿੱਚ ਹੈ, ਜੋ ਕਾਫੀ ਚਰਚਾ ਦੇ ਵਿੱਚ ਹੈ। ਢਿੱਲੋਂ ਸਾਹਿਬ, ਕਿਹਾ ਜਾ ਰਿਹਾ ਕਿ ਮੋਗਾ ਦੀ ਰੈਲੀ ਦੇ ਵਿੱਚ ਜਿਹੜੇ ਸਥਾਨਕ ਵਰਕਰ ਨੇ, ਉਹਨਾਂ ਨੇ ਬਾਈਕਾਟ ਕਰ ਦਿੱਤਾ।
ਇਹਨਾਂ ਦੇ ਇੰਚਾਰਜ ਦਵਿੰਦਰ ਯਾਦਵ ਸਾਹਿਬ ਇੱਥੇ ਆਏ। ਜਦੋਂ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਤੇ ਸਵਾਲ ਚੁੱਕਤੇ, ਇੱਥੋਂ ਤੱਕ ਤਾਂ ਇਹ ਕਹਿ ਗਏ ਕਿ ਕਰਤਾਰਪੁਰ ਸਾਹਿਬ ਦੀ ਰੈਲੀ ਤੱਕ ਮੈਨੂੰ ਕਰ ਲੈਣ ਦਿਓ, ਉਹ ਮੇਰਾ ਪਹਿਲਾਂ ਐਲਾਨ ਕੀਤੀਆਂ ਵੀਆਂ ਨੇ, ਉਸ ਤੋਂ ਬਾਅਦ ਭਾਈ ਮੈਂ ਤੁਹਾਨੂੰ ਦੱਸ ਦਿਆ ਕਰਾਂਗਾ। ਨਵਜੋਤ ਸਿੰਘ ਸਿੱਧੂ ਦੇ ਸੁਰ ਵੀ ਥੋੜੇ ਜਿਹੇ ਬਦਲੇ ਹੋਏ ਦਿਖਾਈ ਦਿੱਤੇ ਤੇ ਜੇ ਕਮਾਂਡਰੀ ਬਦਲਿਆ ਹੋਇਆ ਦਿਖਾਈ ਦੇ ਤਾਂ ਹੇਠਲਾ ਵਰਕਰ ਕਹਿੰਦਾ ਕਿ ਮੈਂ ਕਿਉਂ ਪੰਗਾ ਲਵਾਂ। ਭਾਵੇਂ ਨਵਜੋਤ ਸਿੰਘ ਸਿੱਧੂ ਹੋਣ, ਪ੍ਰਧਾਨ ਸਾਹਿਬ ਹੋਣ, ਵਿਰੋਧੀ ਧਿਰ ਦੇ ਆਗੂ ਹੋਣ, ਇਹਨਾਂ ਨੂੰ ਇੱਕ ਸੁਰਤਾ ਰੱਖਣੀ ਪਊਗੀ। ਜੇ ਇਹਨਾਂ ਨੇ ਇੱਕ ਸੁਰਤਾ ਨਾ ਰੱਖੀ, ਫਿਰ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਡਾਹ ਨਹੀਂ ਦਿੰਦੀ।
ਨਵਜੋਤ ਸਿੰਘ ਸਿੱਧੂ ਵੱਲੋਂ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਕਈ ਰੈਲੀਆਂ ਦੇ ਵਿੱਚ ਵਿਵਾਦ ਵੀ ਛਿੜ ਜਾਂਦਾ ਤੇ ਹੁਣ ਉਹਨਾਂ ਦੀ ਰੈਲੀ ਮੋਗੇ ਦੇ ਵਿੱਚ ਹੈ, ਜੋ ਕਾਫੀ ਚਰਚਾ ਦੇ ਵਿੱਚ ਹੈ। ਢਿੱਲੋਂ ਸਾਹਿਬ, ਕਿਹਾ ਜਾ ਰਿਹਾ ਕਿ ਮੋਗਾ ਦੀ ਰੈਲੀ ਦੇ ਵਿੱਚ ਜਿਹੜੇ ਸਥਾਨਕ ਵਰਕਰ ਨੇ, ਉਹਨਾਂ ਨੇ ਬਾਈਕਾਟ ਕਰ ਦਿੱਤਾ ਹੈ।
ਦੇਖੋ, ਗੱਲ ਇਹ ਹੈਗੀ ਹੈ, ਇਹਨਾਂ ਦੇ ਇੰਚਾਰਜ ਦਵਿੰਦਰ ਯਾਦਵ ਸਾਹਿਬ ਇੱਥੇ ਆਏ। ਜਦੋਂ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਦੀਆਂ ਰੈਲੀਆਂ ਤੇ ਸਵਾਲ ਚੁੱਕਤੇ, ਇੱਥੋਂ ਤੱਕ ਤਾਂ ਇਹ ਕਹਿ ਗਏ ਕਿ ਕਰਤਾਰਪੁਰ ਸਾਹਿਬ ਦੀ ਰੈਲੀ ਤੱਕ ਮੈਨੂੰ ਕਰ ਲੈਣ ਦਿਓ, ਉਹ ਮੇਰਾ ਪਹਿਲਾਂ ਐਲਾਨ ਕੀਤੀਆਂ ਵੀਆਂ ਨੇ, ਉਸ ਤੋਂ ਬਾਅਦ ਭਾਈ ਮੈਂ ਤੁਹਾਨੂੰ ਦੱਸ ਦਿਆ ਕਰਾਂਗਾ। ਨਵਜੋਤ ਸਿੰਘ ਸਿੱਧੂ ਦੇ ਸੁਰ ਵੀ ਥੋੜੇ ਜਿਹੇ ਬਦਲੇ ਹੋਏ ਦਿਖਾਈ ਦਿੱਤੇ ਤੇ ਜੇ ਕਮਾਂਡਰੀ ਬਦਲਿਆ ਹੋਇਆ ਦਿਖਾਈ ਦੇ ਤਾਂ ਹੇਠਲਾ ਵਰਕਰ ਕਹਿੰਦਾ ਕਿ ਮੈਂ ਕਿਉਂ ਪੰਗਾ ਲਵਾਂ। ਵੈਸੇ ਇਹਨਾਂ ਨੂੰ ਭਾਵੇਂ ਨਵਜੋਤ ਸਿੰਘ ਸਿੱਧੂ ਹੋਣ, ਪ੍ਰਧਾਨ ਸਾਹਿਬ ਹੋਣ, ਵਿਰੋਧੀ ਧਿਰ ਦੇ ਆਗੂ ਹੋਣ, ਇਹਨਾਂ ਨੂੰ ਇੱਕ ਸੁਰਤਾ ਰੱਖਣੀ ਪਊਗੀ। ਜੇ ਇਹਨਾਂ ਨੇ ਇੱਕ ਸੁਰਤਾ ਨਾ ਰੱਖੀ, ਫਿਰ ਭਾਰਤੀ ਜਨਤਾ ਪਾਰਟੀ ਇਹਨਾਂ ਨੂੰ ਡਾਹ ਨਹੀਂ ਦਿੰਦੀ। ਜੇ ਇਹਨਾਂ ਨੇ ਹੁਣ ਵੀ ਸਮਾਂ ਨਾ ਸਾਂਭਿਆ ਤਾਂ ਉਹਦਾ ਫਾਇਦਾ ਵਿਰੋਧੀ ਉਠਾ ਜਾਣਗੇ। ਪੰਜਾਬ ਦੇ ਵਿੱਚ ਖਾਸ ਕਰ ਨਵਜੋਤ ਸਿੰਘ ਸਿੱਧੂ ਨੂੰ ਦੂਜਿਆਂ ਦੇ ਨਾਲ ਮਿਲ ਕੇ ਚੱਲਣਾ ਚਾਹੀਦਾ ਹੈ, ਕਿਉਂਕਿ ਉਹ ਆਪ ਪ੍ਰਧਾਨ ਰਹਿ ਚੁੱਕੇ ਨੇ।
ਤੇ ਜੇ ਬੰਦਾ ਪ੍ਰਧਾਨ ਤੋਂ ਉਲਟ ਚੱਲੇਗਾ, ਲੋਕਾਂ ਦੇ ਵਿੱਚ ਪ੍ਰਭਾਵ ਗਲਤ ਜਾਵੇਗਾ, ਉਹਦਾ ਨੁਕਸਾਨ ਫਿਰ ਪਾਰਟੀਆਂ ਨੂੰ ਹੋਇਆ ਕਰਦਾ ਹੈ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।